ਲਓ ਜੀ, 4:38 ਹੋ ਗਏ ਤੇ ਅਗਲੇ ਦਿਨ ਦਾ ਸਫ਼ਰ ਕਰਨ ਲੱਗੇ ਹਾਂ ਸ਼ੁਰੂ। ਤੇ ਬਹੁਤ ਜ਼ਿਆਦਾ ਰਸ਼ ਆ। ਅੱਜ ਗੋਬਿੰਦ ਘਾਟ ਤੋਂ ਅੱਗੇ ਚੱਲਾਂਗੇ, ਗੋਬਿੰਦ ਧਾਮ ਵਾਲੀ ਸਾਈਡ। ਜਿਹੜੀ ਵੀ ਸੰਗਤ ਅੱਗੇ ਜਾ ਰਹੀ ਆ, ਉਹ ਗਠੜੀ ਘਰ ਦੇ ਵਿੱਚ ਸਮਾਨ ਜਮ੍ਹਾਂ ਕਰਾਉਣ ਵਾਲਿਆਂ ਦੀਆਂ ਲਾਈਨਾਂ ਦੇਖੋ ਕਿੰਨੀਆਂ ਲੰਬੀਆਂ। ਸਾਰੀ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਆਹ ਗਠੜੀ ਘਰ ਆ, ਇੱਥੇ ਸਮਾਨ ਜਮ੍ਹਾਂ ਕੀਤਾ ਜਾਂਦਾ। ਅਸੀਂ ਵੀ ਹੁਣ ਇੱਥੋਂ ਚਾਲੇ ਪਾ ਲਏ ਤੇ ਹੁਣ ਅਗਲਾ ਸਫ਼ਰ ਆਪਾਂ ਕੱਢਦੇ ਹਾਂ। ਦਾ ਸਮਾਂ ਤੇ ਚਾਲੇ ਪਾ ਦਿੱਤੇ ਆਪਾਂ ਅੱਜ ਗੋਬਿੰਦ ਘਾਟ ਤੋਂ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ, ਤੇ ਉਸ ਤੋਂ ਉੱਪਰ ਅੱਗੇ ਫੇਰ ਚੜਾਂਗੇ। ਤੇ ਸਵੇਰ ਦਾ ਸਮਾਂ, ਸਾਰੇ ਜਿਹੜੇ ਬੰਦੇ ਆ, ਆਪਣੀ ਸੰਗਤ ਜਾ ਰਹੀ ਆ, ਸੰਗਤ ਨਿਕਲ ਕੇ ਤੁਰੇ ਜਾ ਰਹੇ ਆ। ਸੋਟੀਆਂ ਪਿੱਛੇ ਲੜਾਈ ਹੋ ਗਈ ਸਾਡੀ। ਚਲੋ ਜੀ ਚਲੋ। ਆਹ ਪਾਰਕਿੰਗ ਜਿਹੜੀ ਤੁਸੀਂ ਦੇਖ ਰਹੇ ਹੋ, ਸਾਰੀ ਸੰਗਤ ਪੰਜਾਬ, ਹਰਿਆਣਾ, ਦੂਜੀਆਂ ਸਟੇਟਾਂ ਤੋਂ ਇੱਥੇ ਪਹੁੰਚੀ ਹੋਈ ਆ, ਮੋਟਰਸਾਈਕਲਾਂ ਤੇ ਆਉਂਦੇ ਆ। ਸੋ ਬਹੁਤ ਸੋਹਣਾ ਨਜ਼ਾਰਾ। ਸਾਹਮਣੇ ਤੁਸੀਂ ਉਹ ਪਹਾੜ ਦੇਖ ਰਹੇ ਹੋ ਬਰਫ਼ ਨਾਲ ਲੱਦੇ। ਘਾਟ ਤੋਂ ਗੋਬਿੰਦ ਧਾਮ ਜਾਣ ਲਈ ਆਹ ਟਾਟਾ ਸੂਮੋ ਖੜੀਆਂ ਹੁੰਦੀਆਂ ਇੱਥੇ। ਜਦੋਂ ਹੀ ਆਪਾਂ ਗੁਰਦੁਆਰਾ ਸਾਹਿਬ ਚੋਂ ਨਿਕਲਦੇ ਆ ਤੇ 50-50 ਰੁਪਏ ਸਵਾਰੀ ਦੇ ਲੈਂਦੇ ਆ, ਭਰ ਕੇ ਤੋਰਦੇ ਆ ਇੱਥੋਂ, ਤੇ ਆਪਾਂ ਇੱਥੋਂ ਅੱਗੇ ਜਾ ਸਕਦੇ ਆ ਜਿਨ੍ਹਾਂ ਨੇ ਵੀ ਜਾਣਾ। ਸੋ ਇੱਥੋਂ ਇਹ 3-4 ਕਿਲੋਮੀਟਰ ਆਪਾਂ ਨੂੰ ਅੱਗੇ ਛੱਡ ਦੇਣਗੇ ਤੇ ਉਸ ਤੋਂ ਅਗਲਾ ਸਫ਼ਰ ਪੈਦਲ ਤੈਅ ਕਰਨਾ ਪਊਗਾ। ਆਹ ਦੇਖ ਸਕਦੇ ਹੋ, ਆਹ ਖੜੀਆਂ ਸਾਰੀਆਂ ਗੱਡੀਆਂ ਸਵੇਰ ਦੀ ਸੰਗਤ ਲਈ ਉੱਥੇ ਜਾਣ ਲਈ ਆ। ਆਪਾਂ ਨੂੰ ਮਿਲ ਗਈ ਟਾਟਾ ਸੂਮੋ ਤੇ ਆਹ ਬਾਈ ਲਿਖੀ ਜਾਂਦੇ ਨੰਬਰ ਇੱਥੇ, ਬਾਰੀ ਰੋਡ ਤੁਰਦੇ ਆ ਇਹ। ਤੇ ਸੰਗਤ ਸਾਰੀ ਬਹਿ ਗਈ, ਸਾਡੇ ਨਾਲ ਚਾਰ ਸਾਥੀ ਸਾਡੇ ਹੋਰ ਰਲ ਗਏ ਤੇ ਖਚਾ ਖਚ ਭਰ ਲਈ ਜਮਾਂ। ਤੇ ਲੈ ਵੀ ਇੱਕ ਜੈਕਾਰਾ ਬੁਲਾ ਦਿਓ ਜੱਜ ਕੇ, ਬੋਲੇ ਸੋ ਨਿਹਾਲ। ਸੋ ਵਾਹਿਗੁਰੂ ਮਿਹਰ ਕਰੇ, ਜਿਹੜਾ ਸਫ਼ਰ ਸਾਡਾ ਵਧੀਆ ਰਹੇ।
ਬਾਹਰ ਨਿਕਲ ਕੇ ਲਾਇਆ।
ਚਲੋ ਜੀ, ਚੱਲ ਪਿਆ ਆਪਣਾ ਸਫ਼ਰ।
ਪਾਵਾਂਗੇ ਯਾਰ, ਕੱਢਦੇ ਨਹੀਂ।
ਕਹਿੰਦੇ ਅੱਗੇ ਲਿਆਓ।
ਬਾਈਆਂ ਨੂੰ 1 ਮਿੰਟ 'ਚ ਪਤਾ ਲੱਗ ਗਿਆ।
ਟ੍ਰੇਨ ਵਾਂਗੂ ਖੜਕਾ ਕਰਦਾ ਪੁਲ ਜ਼ਿਆਦਾ, ਜਿਵੇਂ ਟ੍ਰੇਨ ਟੱਪਦੀ ਹੁੰਦੀ ਹੈ।
ਪੁਲਾਣਾ ਗਾਉਂ ਅਸੀਂ ਆ ਗਏ ਇੱਥੇ, ਤੇ ਜਿੱਥੋਂ ਤੱਕ ਸਿਰਫ ਗੱਡੀਆਂ ਆਉਂਦੀਆਂ ਟਾਟਾ ਸੂਮੋ, ਤੇ ਇਦੋਂ ਅੱਗੇ ਸਾਰਾ ਟਰੈਕ ਪੈਦਲ ਹੈਗਾ। ਤੇ ਹੁਣ ਇੱਥੋਂ ਅਸੀਂ ਪੈਦਲ ਚੱਲਣਾ ਅੱਗੇ ਨੂੰ, ਤੇ ਸਾਡੇ ਬੰਦੇ ਤਿਆਰ ਆ ਸਾਰੇ, ਤੇ ਅੱਗੇ ਚਾਲੇ ਪਾਉਣੇ ਆ। ਜਦੋਂ ਪੁਲਾਣਾ ਗਾਉਂ ਆਉਣੇ ਆ ਨਾ ਪਿੰਡ, ਇੱਥੇ ਹੁੰਦੀ ਆ ਰਜਿਸਟ੍ਰੇਸ਼ਨ। ਚੈਕਿੰਗ ਵਾਸਤੇ ਕਾਊਂਟਰ ਬਣੇ ਹੋਏ ਆ ਅਲੱਗ-ਅਲੱਗ, ਤੇ ਇੱਥੋਂ ਅੱਗੇ ਚੈੱਕ ਕਰਕੇ ਤੋਰਨਗੇ। 5 ਵੱਜ ਕੇ 20 ਮਿੰਟਾਂ ਤੇ ਅਸੀਂ ਟਰੈਕ ਸ਼ੁਰੂ ਕਰਤਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਦਾ। ਸਮਾਂ ਦੇਖਾਂਗੇ ਅੱਗੇ ਕਿੰਨਾ ਲੱਗਦਾ, ਕਿਉਂਕਿ ਜਿਵੇਂ ਜਿਵੇਂ ਉੱਪਰ ਜਾਵਾਂਗੇ ਬੜਾ ਕੁਝ ਸਿੱਖਣ ਨੂੰ ਮਿਲੂਗਾ। ਬਹੁਤ ਹੌਲੀ ਹੌਲੀ ਸਹਿਜਤਾ ਨਾਲ ਜਾ ਰਹੇ ਹਾਂ। ਕੁਝ ਬੰਦੇ ਸਾਡੇ ਉਹ ਅੱਗੇ ਲੰਘ ਗਏ, ਤੇ ਅੱਗੇ ਤੁਹਾਨੂੰ ਖੂਬਸੂਰਤ ਨਜ਼ਾਰੇ ਦਿਖਾਉਂਦੇ ਜਾਵਾਂਗੇ। ਆਹ ਪਿੱਛੇ ਝਰਨੇ ਪਾਣੀ ਦੇ, ਨਾਲ ਨਾਲ ਟਰੈਕਿੰਗ। ਇਹ ਤੋਂ ਚੱਲਿਆਂ ਨੂੰ ਨਾ 1 ਘੰਟਾ ਹੋ ਗਿਆ ਤਕਰੀਬਨ, ਤੇ ਚੱਲਣ ਵੇਲੇ ਹਲਕਾ ਹਲਕਾ ਬਹੁਤ ਸਲੋ ਕਦਮ ਚੱਕੋ। ਜਿਵੇਂ ਜਿਵੇਂ ਤੁਹਾਡੀ ਬਾਡੀ ਗਰਮ ਹੋਊਗੀ, ਉਸ ਤੋਂ ਬਾਅਦ ਨਾ ਤੁਹਾਡਾ ਸਰੀਰ ਆਟੋਮੈਟਿਕ ਹੀ ਹੌਲਾ ਹੁੰਦਾ ਜਾਊਗਾ। ਮਤਲਬ ਤੁਹਾਨੂੰ 20-25 ਮਿੰਟਾਂ ਤੋਂ ਬਾਅਦ ਰਿਲੈਕਸ ਫੀਲ ਹੋਣ ਲੱਗ ਜੂਗਾ ਕਿ ਕੋਈ ਇੰਨਾ ਔਖਾ ਨਹੀਂ। ਆਪਣਾ ਕੌਨਫੀਡੈਂਸ ਲੈਵਲ ਆ ਜਿਹੜਾ, ਉਹ ਨਾ ਟੁੱਟਣ ਦਿਓ। ਬਿਲਕੁਲ ਔਖਾ ਕੰਮ ਨਹੀਂ ਹੈਗਾ। ਸਟਾਰਟਿੰਗ ਦੇ ਵਿੱਚ ਜਿਹੜਾ ਬੰਦਾ ਜ਼ੋਰ ਲਾਉਂਦਾ ਤੇ ਉਸ ਨੂੰ ਇਹ ਲੱਗਦਾ ਵੀ ਸਰੀਰ ਮੇਰਾ ਝੂਠਾ ਪੈਂਦਾ ਜਾਂਦਾ, ਪਰ ਜਿਵੇਂ ਜਿਵੇਂ ਤੁਸੀਂ ਅੱਗੇ ਚੱਲੋਗੇ ਤਾਂ ਤੁਹਾਨੂੰ ਸਰੀਰ ਨੇ ਮੁੜਕਾ ਆ ਜਾਣਾ। ਉਸ ਤੋਂ ਬਾਅਦ ਲਗਾਤਾਰ ਤੁਸੀਂ ਥਕਾਵਟ ਨੂੰ ਮਹਿਸੂਸ ਨਹੀਂ ਕਰੋਗੇ। ਹੁਣ ਅਸੀਂ ਨੀਵੇਂ ਪਾਸੇ ਵੱਲ ਜਾ ਰਹੇ ਹਾਂ, ਪਰ ਇਹ ਥੋੜ੍ਹਾ ਟਾਈਮ ਹੀ ਨੀਵਾਂ ਆਉਂਦਾ, ਉਸ ਤੋਂ ਬਾਅਦ ਫਿਰ ਉਚਾਈ ਆਉਣੀ ਆ। ਤੇ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ, ਠੰਡਕ ਜਿਹੜੀ ਹੋਰ ਵੱਧਦੀ ਜਾਣੀ ਆ। ਤੇ ਬਾਕੀ ਇਹਦੇ ਵਿੱਚ ਸਹਿਜਤਾ ਬਹੁਤ ਜ਼ਰੂਰੀ ਆ, ਵੱਡੀ ਗੱਲ, ਕਿਉਂਕਿ ਰਸਤੇ ਦੇ ਵਿੱਚ ਤੁਹਾਨੂੰ ਬੜਾ ਕੁਝ ਦੇਖਣ ਨੂੰ ਮਿਲਦਾ। ਕੁਦਰਤ ਦਾ ਆਨੰਦ ਮਾਣੋ। ਦਰਖਤ ਬੜੇ ਸੋਹਣੇ ਨੇ, ਨਾਲ ਨਾਲ ਪਾਣੀ, ਸੋਹਣੀ ਹਵਾ ਚੱਲ ਰਹੀ ਆ। ਸੋ ਇਹਦੇ ਕਰਕੇ ਸਫ਼ਰ ਆ ਜਿਹੜਾ ਬੜਾ ਸ਼ਾਨਦਾਰ ਲੱਗ ਰਿਹਾ ਆ। ਛੋਟੇ ਬੱਚੇ ਵੀ ਜਾ ਰਹੇ ਆ ਸਾਡੇ ਨਾਲ, ਤੇ ਕੋਈ ਐਡਾ ਮੁਸ਼ਕਲ ਨਹੀਂ ਹੈਗਾ ਇਹਦੇ ਵਿੱਚ। ਜਿੱਥੇ ਵੀ ਤੁਹਾਨੂੰ ਕਿਤੇ ਇਹ ਲੱਗਦਾ ਵੀ ਬਾਡੀ ਨੂੰ ਆਰਾਮ ਦੇਣ ਦੀ ਜ਼ਰੂਰਤ ਆ, ਉੱਥੇ ਧੱਕਾ ਨਾ ਕਰਿਓ ਆਪਣੇ ਸਰੀਰ ਨਾਲ, ਲਗਾਤਾਰ ਚੱਲਦੇ ਰਹੋ।
ਤੇ ਜ਼ਰੂਰ ਜਿਹੜਾ ਥੋੜ੍ਹੇ ਟਾਈਮ 'ਚ ਤੁਸੀਂ ਸਫ਼ਰ ਕੱਢ ਲਓਗੇ। ਵੀ ਸੇਵਾ ਇੱਕ ਤਰ੍ਹਾਂ ਦੀ ਇਹਨਾਂ ਦੀ, ਬਾਈ ਬਹੁਤ ਇਸ ਰਸਤੇ ਨੂੰ ਲਗਾਤਾਰ ਸਾਫ਼ ਕਰਦੇ ਨੇ। ਅੱਗੇ ਵੀ ਤੁਹਾਨੂੰ ਇਸ ਤਰ੍ਹਾਂ ਦੇ ਨਜ਼ਾਰੇ ਵੇਖਣ ਨੂੰ ਮਿਲਣਗੇ ਕਿ ਜਿਹੜੀ ਸਫਾਈ ਆ ਟਰੈਕ ਦੀ, ਇਸ ਤਰ੍ਹਾਂ ਦੇਖੋ ਤੁਸੀਂ, ਜਗ੍ਹਾ ਜਗ੍ਹਾ ਤੇ ਕੀਤੀ ਮਿਲੂਗੀ, ਬੈਂਚ ਲੱਗੇ ਹੋਏ ਨੇ। ਥੋੜ੍ਹਾ ਬਹੁਤਾ ਸੰਗਤਾਂ ਨੂੰ ਵੀ ਇਹ ਚਾਹੀਦਾ ਕਿ ਉਹ ਇਸ ਸਫ਼ਰ ਦੇ ਵਿੱਚ ਆਪਣੇ ਖਾਲੀ ਲਿਫਾਫੇ, ਪੋਲੀਥੀਨ ਵਗੈਰਾ ਨਾ ਸਿੱਟੇ ਜਾਣ, ਕਿਉਂਕਿ ਕੁਛ ਵੀ ਗੱਲ ਨਹੀਂ, ਇਸ ਨੂੰ ਆਪਾਂ ਬੈਗ 'ਚ ਪਾ ਸਕਦੇ ਹਾਂ। ਲਓ ਜੀ, ਚੱਲਿਆਂ ਨੂੰ ਸਾਨੂੰ 1.5 ਘੰਟਾ ਹੋ ਗਿਆ ਤਕਰੀਬਨ, ਤੇ ਉੱਪਰ ਜਿਵੇਂ ਜਿਵੇਂ ਜਾਂਦੇ ਆ ਤਾਂ ਸਰੀਰ ਥੱਕਣ ਦੀ ਬਜਾਏ ਨਾ ਹਲਕਾ ਹੁੰਦਾ ਜਾਂਦਾ, ਕਿਉਂਕਿ ਜਦੋਂ ਚੱਲੇ ਸੀ ਜ਼ਰੂਰ ਔਖਾ ਲੱਗ ਰਿਹਾ ਸੀ ਇੱਕ ਵਾਰ, ਤੇ ਜਿਵੇਂ ਜਿਵੇਂ ਗਰਮੀ ਆ ਰਹੀ ਹੈ ਸਰੀਰ ਨੂੰ ਤੇ ਕੋਈ ਏਡੀ ਦਿੱਕਤ ਨਹੀਂ ਆ ਰਹੀ, ਕਿਉਂਕਿ ਤਾਹਾਂ ਮੌਸਮ ਵੀ ਠੰਡਾ ਹੁੰਦਾ ਜਾਂਦਾ ਤੇ ਐਨਵਾਇਰਮੈਂਟ ਵੀ ਬੜਾ ਸੋਹਣਾ ਹੈ ਮੌਸਮ। ਤੇ ਇਹ ਹੁਣ ਬੰਦੇ ਸਾਡੇ ਭੱਜ ਲਏ, ਵਲੌਗ ਚੋਂ ਨਿਕਲ ਜਾਂਦੇ ਆ ਇਹ। ਇਹ ਫਿਰ ਮੈਨੂੰ ਗਾਂਹ ਜਾ ਕੇ ਮਿਲਦੇ ਆ। ਤੇ ਆ ਪਿੱਛੇ ਬੰਦੇ ਆਉਂਦੇ ਆ ਸਾਡੇ ਹੋਰ ਵੀ। ਸੋ ਹੌਲੀ ਹੌਲੀ ਚੱਲ ਰਹੇ ਆ, ਬੜੇ ਛੋਟੇ ਸਟੈਪਾਂ ਨਾਲ ਬਹੁਤ ਸੋਹਣਾ ਨਜ਼ਾਰਾ ਆ ਰਿਹਾ ਟਰੈਕਿੰਗ ਕਰਨ ਦਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ। ਜਦੋਂ ਸਟੈਪ ਵੱਡਾ ਭਰਦੇ ਆ, ਕਾਹਲ ਕਰਦੇ ਆ, ਸਾਹ ਵੀ ਫੁੱਲਦਾ ਤੇ ਉੱਪਰ ਝਾਕਦੇ ਆ ਤਾਂ ਐਂ ਲੱਗਦਾ ਵੀ ਕਿਵੇਂ ਪਹੁੰਚਾਂਗੇ, ਪਰ ਉੱਪਰ ਨਾ ਝਾਕੋ, ਸਾਈਡ ਨੂੰ ਦੇਖ ਲਓ ਤੇ ਆਪਦੀ ਮਸਤ ਚਾਲ ਤੁਰੇ ਚੱਲੋ। ਤੁਰਿਆਂ ਨੂੰ 2.5-3 ਘੰਟੇ ਹੋ ਗਏ ਤੇ ਜਿਵੇਂ ਜਿਵੇਂ ਤੁਹਾਨੂੰ ਨਾ ਆਪਦੇ ਸਾਥੀ ਅੱਗੇ ਬੈਠੇ ਮਿਲਦੇ ਆ, ਧੰਨਵਾਦ ਜੀ, ਤੇ ਹੌਸਲਾ ਹੋਰ ਵੱਧ ਜਾਂਦਾ। ਹਰਮਨ, ਇਹਨਾਂ ਨੂੰ ਦੇਖ ਕੇ ਨਾ ਰੂਹ ਖਿੜ ਜਾਂਦੀ ਆ ਵਿਆਹ ਵਿੱਚ।
ਅਸੀਂ ਤਾਂ ਸੋਨੂੰ ਨਹੀਂ ਦਮ ਲੈਣ ਦਿੰਦੇ।
ਤੇ ਸੋਹਣਾ ਸਫ਼ਰ ਨਿਕਲ ਰਿਹਾ, ਪਸੀਨਾ ਆ ਰਿਹਾ ਤੇ ਮੱਠੀ ਮੱਠੀ ਠੰਡ ਲੱਗ ਰਹੀ ਆ।
ਚਲੋ ਚੱਲ ਗਏ, ਖੜੋ ਨਾ।
ਮੰਗਦੇ ਮੱਠੀ ਗਾਲੀ।
ਤੇ ਇਸ ਤੋਂ ਉੱਤੇ ਜਿਵੇਂ ਜਿਵੇਂ ਜਾਵਾਂਗੇ ਤੇ ਆਹ ਜਿਹੜੇ ਦਰਖਤ ਆ ਹੋਰ ਸੋਹਣੇ ਹੁੰਦੇ ਜਾਣਗੇ। ਤੇ ਚੰਗੀ ਗੱਲ ਆ, ਮੁੰਡੇ ਸੋਹਣਾ ਸਫ਼ਰ ਕੱਢ ਰਹੇ ਆ।
ਲੰਗਰ 'ਚ ਰੋਟੀਆਂ।
ਤੇ ਸਾਨੂੰ ਅੱਗੇ ਸਾਹਮਣੇ ਪਹਾੜਾਂ ਉੱਪਰ ਹੁਣ ਧੁੱਪ ਦਿਖ ਰਹੀ ਹੈ। ਇਸ ਤੋਂ ਪਹਿਲਾਂ ਸਾਨੂੰ ਸਾਰੇ ਕਿਤੇ ਧੁੱਪ ਨਹੀਂ ਸੀ, ਛਾਂ ਹੀ ਆ ਰਹੀ ਆ। ਤੇ ਹੁਣ ਸੂਰਜ ਜਿਹੜਾ ਸਾਨੂੰ ਸਾਹਮਣੇ ਦਿਖੂਗਾ। ਆਹ ਸਾਈਡ ਤੋਂ ਧੁੱਪ ਪੈ ਰਹੀ ਹੈ ਪੂਰੀ ਸਾਹਮਣੇ ਵਾਲੇ ਪਹਾੜ ਤੇ। ਸੋਹਣਾ ਨਜ਼ਾਰਾ ਬੱਝਿਆ ਹੋਇਆ। ਹਲਕੇ ਹਲਕੇ ਸਟੈਪਾਂ ਨਾਲ ਅੱਗੇ ਵਧ ਰਹੇ ਹਾਂ, ਕੁਦਰਤ ਦਾ ਆਨੰਦ ਲੈ ਰਹੇ ਹਾਂ। ਤੇ ਇੱਕ ਖੁਸ਼ੀ ਆ ਕਿ ਟਰੈਕਿੰਗ ਕਰ ਰਹੇ।
ਆ ਬਾਈ ਉੱਥੋਂ ਆਏ ਨੇ। ਕਿਵੇਂ ਰਿਹਾ ਸਫ਼ਰ ਜੀ?
ਬਹੁਤ ਵਧੀਆ ਰਿਹਾ ਸਫ਼ਰ, ਵਾਹਿਗੁਰੂ ਦੀ ਕਿਰਪਾ ਨਾਲ ਜੀ।
ਚਲੋ ਚੰਗੀ ਗੱਲ। ਕਿਹੜਾ ਏਰੀਆ ਆਪਣਾ?
ਆਪਾਂ ਲੁਧਿਆਣੇ ਤੋਂ ਬਾਈ।
ਲੁਧਿਆਣੇ ਤੋਂ ਬਾਈ ਮਿਲਿਆ। ਵਾਹਿਗੁਰੂ ਜੀ ਫਤਿਹ। ਸੋਹਣਾ ਸਫ਼ਰ ਰਿਹਾ। ਹੋਰ ਠੀਕ ਰਿਹਾ ਜੀ ਸਫ਼ਰ?
ਬਹੁਤ ਵਧੀਆ ਜੀ।
ਠੀਕ ਹੈ ਜੀ। ਸੋ ਸਫ਼ਰ ਸਭ ਦਾ ਸੋਹਣਾ ਹੈਗਾ, ਜਿਹੜਾ ਬੰਦਾ ਨਹੀਂ ਕਾਹਲ ਕਰ ਰਿਹਾ, ਸਹਿਜਤਾ ਬਣਾ ਕੇ ਚੱਲ ਰਹੇ ਆ। ਉੱਪਰ ਜਾਂਦੇ ਸਮੇਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਮਿਲ ਜਾਣੀਆਂ ਰਸਤੇ 'ਚ। ਕੁਛ ਵੀ ਖਾਣ ਪੀਣ ਦੀ ਦਿੱਕਤ ਨਹੀਂ ਹੈਗੀ। ਪਾਣੀ ਵਗੈਰਾ ਦੀਆਂ ਬੋਤਲਾਂ ਥੱਲੇ ਵੀ ਲਿਆ ਸਕਦੇ ਹੋ, ਉੱਪਰ ਵੀ ਰਸਤੇ 'ਚ ਹੈਗੀਆਂ। ਸੋ ਬੈਠਣ ਦਾ ਪ੍ਰਬੰਧ ਹੈਗਾ, ਫਲ ਫਰੂਟ ਮਿਲ ਸਕਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਆਹ ਦੇਖੋ ਤੁਸੀਂ, ਇੱਥੇ ਸਾਹਮਣੇ ਮਿਲਦੀ ਆ। ਛੋਟੇ ਛੋਟੇ ਬੱਚੇ ਵਾਹਿਗੁਰੂ ਦਾ ਸਿਮਰਨ ਕਰਦੇ ਜਾ ਰਹੇ ਆ। ਵਾਹਿਗੁਰੂ, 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 ਵਾਹਿਗੁਰੂ। ਇੱਕ ਜਦੋਂ ਤੁਸੀਂ ਰਸਤੇ 'ਚ ਜਾਂਦੇ ਹੋ ਤਾਂ ਤੁਹਾਨੂੰ ਜਗ੍ਹਾ ਜਗ੍ਹਾ ਤੇ ਨਾ ਘੋੜੇ ਵਾਲੇ ਪੁੱਛਣਗੇ ਕਿ ਘੋੜਾ ਲੈਣਾ ਜਾਂ ਨਹੀਂ। ਜੇ ਤੁਸੀਂ 3-4 ਕਿਲੋਮੀਟਰ ਉੱਪਰ ਚੜ੍ਹ ਚੁੱਕੇ ਹੋ ਤਾਂ ਘੋੜਾ ਬਿਲਕੁਲ ਨਾ ਲਓ, ਕਿਉਂਕਿ ਸਰੀਰ ਗਰਮ ਹੋ ਜਾਂਦਾ, ਉਸ ਤੋਂ ਬਾਅਦ ਐਡੀ ਦਿੱਕਤ ਨਹੀਂ ਆਉਂਦੀ। ਜਿਵੇਂ ਹੀ ਤੁਸੀਂ ਅੱਗੇ ਚੜ੍ਹਦੇ ਜਾਂਦੇ ਹੋ, ਮੌਸਮ ਹੋਰ ਠੰਡਾ ਹੁੰਦਾ ਜਾਂਦਾ। ਹਲਕੇ ਹਲਕੇ ਕਦਮਾਂ ਨਾਲ ਤੁਸੀਂ ਆਰਾਮ ਨਾਲ ਸਫ਼ਰ ਕੱਢ ਸਕਦੇ ਹੋ। ਸਾਡੇ ਨਾਲ ਦੇ ਸਾਥੀ ਪਹੁੰਚ ਗਏ, ਇਹ ਦੇਖ ਸਕਦੇ ਹੋ ਪਿੱਛੇ। ਵਾਹਿਗੁਰੂ, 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 ਵਾਹਿਗੁਰੂ। ਕਰਦੇ ਕਰਦੇ ਤੁਹਾਨੂੰ ਹਰ ਉਮਰ ਦਾ ਇਨਸਾਨ ਮਿਲੂਗਾ, ਬੱਚੇ, ਬਜ਼ੁਰਗ, ਵੱਡੇ, ਮਾਤਾਵਾਂ, ਭੈਣਾਂ। ਬਾਬਾ ਜੀ ਉੱਪਰੋਂ ਆ ਰਹੇ ਨੇ। ਸੋ ਸਫ਼ਰ ਕਰਕੇ ਬਾਬਾ ਜੀ ਨੂੰ ਪੁੱਛਦੇ ਆ ਕਿਵੇਂ ਰਿਹਾ, ਕਿਵੇਂ ਰਿਹਾ ਜੀ ਸਫ਼ਰ?
ਹਾਂਜੀ।
ਸਫ਼ਰ ਕਿਵੇਂ ਰਿਹਾ ਤੁਹਾਡਾ?
ठीक रहा, जैसा भी है।
ਠੀਕ ਹੈ।
चल करके आए गए गुरु महाराज के नाम पर।
ਬਹੁਤ ਵਧੀਆ ਜੀ। ਸੋ ਕਿੱਥੋਂ ਆਏ?
यूपी से आए हैं, जिला बिजनौर।
ਯੂਪੀ ਤੋਂ ਬਾਬਾ ਜੀ ਪਹੁੰਚੇ ਨੇ ਤੇ ਉੱਪਰੋਂ ਦਰਸ਼ਨ ਕਰਕੇ।
जिला बिजनौर, तहसील नजीबाबाद, गांव परमावाला।
ਓਕੇ ਜੀ। ਸੋ ਦੇਖ ਸਕਦੇ ਹੋ ਬਾਬੇ ਦਾ ਹੌਸਲਾ। ਸੋ ਬਾਬਾ ਜੀ ਕਹਿੰਦੇ ਬਹੁਤ ਵਧੀਆ ਸਫ਼ਰ, ਬਹੁਤ ਵਧੀਆ ਸਫ਼ਰ ਰਿਹਾ।
ਸੋ ਹਰ ਤਰ੍ਹਾਂ ਦੇ ਇਨਸਾਨ ਇੱਥੇ ਮਿਲਦੇ ਆ, ਜਿਹਦੇ ਨਾਲ ਤੁਹਾਨੂੰ ਨਾ ਸਫ਼ਰ ਕਰਨਾ ਸੌਖਾ ਲੱਗਦਾ। ਤੁਹਾਨੂੰ ਐਂ ਲੱਗਦਾ ਵੀ ਜੇ ਸਾਨੂੰ ਥਕਾਵਟ ਆ ਗਈ ਜਾਂ ਕੁਝ ਵੀ ਇਦਾਂ ਦਾ, ਤਾਂ ਤੁਸੀਂ ਉਹਨਾਂ ਵੱਲ ਵੇਖ ਕੇ ਹੋਰ ਹੌਸਲਾ ਮਿਲਦਾ, ਜਿਹੜੇ ਉੱਧਰੋਂ ਸੰਗਤ ਆ ਰਹੀ ਹੁੰਦੀ ਆ, ਵੀ ਕਿਵੇਂ ਉਹ ਉੱਪਰੋਂ ਦਰਸ਼ਨ ਕਰਕੇ ਵਾਪਸ ਆ ਰਹੇ ਆ। ਸੋ ਹੋਰ ਵੀ ਰਸਤੇ 'ਚ ਬਹੁਤ ਸੰਗਤਾਂ ਮਿਲਣਗੀਆਂ, ਸਭ ਨਾਲ ਆਪਾਂ ਰੂਬਰੂ ਹੋਵਾਂਗੇ। ਤੇ ਕੁਦਰਤ ਦੇਖੋ ਤੁਸੀਂ, ਇੰਨੀ ਹਰਿਆਲੀ, ਗ੍ਰੀਨਰੀ, ਨਾਲ ਪਾਣੀ ਦੇ ਝਰਨੇ ਤੇ ਸੋਹਣਾ ਰੰਗ ਬੱਝਿਆ ਹੋਇਆ। ਤੇ ਨਾਲ ਨਾਲ ਜਿਹੜਾ ਸਫ਼ਰ ਕਰਨਾ, ਟਰੈਕਿੰਗ ਇੱਕ ਅਲੱਗ ਤਰ੍ਹਾਂ ਦਾ ਸਕੂਨ ਦਿੰਦੀ ਆ। ਸੋ ਜ਼ਿੰਦਗੀ 'ਚ ਜ਼ਰੂਰ ਇਸ ਚੀਜ਼ ਨੂੰ ਕਰਨਾ ਚਾਹੀਦਾ। ਇੱਥੇ ਆ ਕੇ ਹਰਿਆਲੀ ਹੋਰ ਜ਼ਿਆਦਾ ਸੋਹਣੀ ਹੋ ਗਈ ਤੇ ਚਾਰੇ ਪਾਸੇ ਲੰਬੇ ਲੰਬੇ ਦਰਖਤ। ਹੋਰ ਬਾਈ, ਵਾਹਿਗੁਰੂ ਫਤਿਹ ਜੀ। ਸੋ ਸਫ਼ਰ ਹੋਰ ਸੋਹਣਾ ਹੁੰਦਾ ਜਾ ਰਿਹਾ ਅੱਗੇ ਜਾ ਕੇ, ਜਿਵੇਂ ਦਾ ਵੀ ਮੌਸਮ ਹੁੰਦਾ। ਸੋ ਥੋੜਾ ਬਹੁਤਾ ਪਸੀਨਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੋ ਬੱਚੇ ਉੱਪਰੋਂ ਕਰਕੇ ਆਏ ਆ, ਅੱਗੇ ਦੇ ਦਿਓ ਕਿਸੇ ਨੂੰ ਹੋਰ। ਠੀਕ ਰਿਹਾ ਜੀ ਸਫ਼ਰ?
ਹਾਂਜੀ, ਬਹੁਤ ਵਧੀਆ।
ਸੋ ਹਰ ਤਰ੍ਹਾਂ ਦੇ ਬੱਚੇ, ਬਜ਼ੁਰਗ ਤੁਹਾਨੂੰ ਵੇਖਣ ਨੂੰ ਮਿਲਣਗੇ ਇਸ ਟਰੈਕ ਦੇ ਉੱਪਰ। ਤੇ ਮੌਸਮ ਠੰਡਾ ਹੁੰਦਾ ਜਾਂਦਾ ਉੱਪਰ ਨੂੰ। ਬਾਕੀ ਜਗ੍ਹਾ ਜਗ੍ਹਾ ਤੇ ਬੈਠਣ ਦਾ ਪ੍ਰਬੰਧ ਵਧੀਆ, ਸ਼ਾਰਟਕਟ ਹੈਗੇ ਆ, ਜਿਸ ਤਰ੍ਹਾਂ ਆਹ ਹੈਗਾ ਇੱਥੋਂ ਸਿੱਧਾ, ਪਰ ਸ਼ਾਰਟਕਟ ਨਾਲੋਂ ਜਿਹੜਾ ਹਲਕੇ ਸਟੈਪ ਚੱਕਣੇ ਜ਼ਿਆਦਾ ਵਧੀਆ, ਕਿਉਂਕਿ ਐਨਰਜੀ ਇੱਥੇ ਵੀ ਲੱਗਣੀ ਆ ਤੇ ਉਹਦੇ ਨਾਲੋਂ ਆਹ ਰਸਤਾ ਸਹੀ ਆ ਜੇ ਇੱਕ ਸਾਰ ਚੱਲੀ ਚੱਲੀਏ। ਤੁਰਿਆਂ ਨੂੰ 2.5-3 ਘੰਟੇ ਹੋ ਗਏ ਤੇ ਜਿਵੇਂ ਜਿਵੇਂ ਤੁਹਾਨੂੰ ਨਾ ਆਪਦੇ ਸਾਥੀ ਅੱਗੇ ਬੈਠੇ ਮਿਲਦੇ ਆ, ਧੰਨਵਾਦ ਜੀ, ਤੇ ਹੌਸਲਾ ਹੋਰ ਵੱਧ ਜਾਂਦਾ। ਹਰਮਨ, ਇਹਨਾਂ ਨੂੰ ਦੇਖ ਕੇ ਨਾ ਰੂਹ ਖਿੜ ਜਾਂਦੀ ਆ ਵੀ ਆਹ ਬੈਠੇ।
ਅਸੀਂ ਤਾਂ ਸੋਨੂੰ ਨਹੀਂ ਦਮ ਲੈਣ ਦਿੰਦੇ, ਚਲੋ ਚੱਲ ਗਏ, ਖੜੋ ਨਾਲ।
ਸੋਹਣਾ ਸਫ਼ਰ ਨਿਕਲ ਰਿਹਾ, ਪਸੀਨਾ ਆ ਰਿਹਾ ਤੇ ਮੱਠੀ ਮੱਠੀ ਠੰਡ ਲੱਗ ਰਹੀ ਆ।
ਮੰਗਦੇ ਮੱਠੀ ਗਾਲੀ।
ਤੇ ਇਸ ਤੋਂ ਉੱਤੇ ਜਿਵੇਂ ਜਿਵੇਂ ਜਾਵਾਂਗੇ ਤੇ ਆਹ ਜਿਹੜੇ ਦਰਖਤ ਆ ਹੋਰ ਸੋਹਣੇ ਹੁੰਦੇ ਜਾਣਗੇ। ਤੇ ਚੰਗੀ ਗੱਲ ਆ, ਮੁੰਡੇ ਸੋਹਣਾ ਸਫ਼ਰ ਕੱਢ ਰਹੇ ਆ।
ਲੰਗਰ 'ਚ ਰੋਟੀਆਂ।
ਸਫ਼ਰ ਸੋਹਣਾ ਨਿਕਲ ਰਿਹਾ। ਰਸਤੇ 'ਚ ਸਾਨੂੰ ਜਦੋਂ ਬੱਚੇ, ਬਜ਼ੁਰਗ ਤੇ ਮਾਤਾਵਾਂ, ਭੈਣਾਂ ਮਿਲਦੀਆਂ, ਹੋਰ ਹੌਸਲਾ ਹੋ ਜਾਂਦਾ ਵੀ ਜਦੋਂ ਇਹ ਜਾ ਆਏ ਉੱਪਰ ਤਾਂ ਆਪਣੇ ਲਈ ਵੀ ਸੌਖਾ ਹੈ। ਤੇ ਆਹ ਪਿੱਛੇ ਨਜ਼ਾਰਾ ਦੇਖੋ ਖੂਬਸੂਰਤ, ਤੇ ਉਹ ਪਿੱਛੇ ਹੈਲੀਕਾਪਟਰ ਜਾ ਰਿਹਾ।
ਬਹੁਤ ਸੋਹਣਾ ਵਿਊ ਆ ਤੇ ਆਨੰਦ ਆ ਕੁਦਰਤ ਦਾ। ਰਸਤੇ ਦੇ ਵਿੱਚ ਜਦੋਂ ਆਪਾਂ ਜਾਂਦੇ ਆ ਤਾਂ ਇਸ ਤਰ੍ਹਾਂ ਦੇ ਨਾ ਖੂਬਸੂਰਤ ਨਜ਼ਾਰੇ ਆਉਂਦੇ ਆ। ਆਹ ਤੁਸੀਂ ਵੇਖ ਸਕਦੇ ਹੋ ਪਾਣੀ ਤੇ ਇਸ ਦੇ ਪਿੱਛੋਂ ਸਾਹਮਣੇ ਉਹ ਪੁਲ ਜਾ ਰਿਹਾ ਉੱਪਰ ਤੇ ਵਾਕਈ ਬਹੁਤ ਤੇਜ਼ ਵਹਾਅ ਇੱਥੇ ਪਾਣੀ ਦਾ ਤੇ ਆਹ ਰਸਤਾ ਰਹਿ ਗਿਆ। ਖੂਬਸੂਰਤ ਪਹਾੜ ਨੇ, ਬਹੁਤ ਸੋਹਣਾ ਨਜ਼ਾਰਾ ਇੱਥੇ। ਤੇ ਇੱਥੋਂ ਇੱਕ ਜਿਹੜਾ ਰਸਤਾ ਪਿੱਛੋਂ ਨਿਕਲਦੇ ਆ ਦੋ ਰਸਤੇ, ਤਾਂ ਉਹ ਇੱਕ ਰਸਤਾ ਉਹ ਅੱਗੇ ਆ ਜਾਂਦਾ ਜਿਹੜਾ ਪੁਲ ਵੱਜ ਬਣਦਾ ਸਾਹਮਣੇ ਵਾਲਾ ਦਿਸ ਰਿਹਾ। ਆਪਾਂ ਇਹਦੇ ਥੱਲੇ ਦੀ ਜਾ ਰਹੇ ਹਾਂ। ਤੇਜ਼ ਆਵਾਜ਼ ਆ ਇਸ ਪਾਣੀ ਦੀ, ਸ਼ਾਇਦ ਵੀਡੀਓ ਦੇ ਵਿੱਚ ਮੇਰੀ ਆਵਾਜ਼ ਵੀ ਨਾ ਆਵੇ। ਆ ਤੁਸੀਂ ਪਾਣੀ ਦੇਖ ਸਕਦੇ ਹੋ ਪਿੱਛੇ ਸਪੀਡ ਇਹਦੀ, ਬਹੁਤ ਤੇਜ਼ ਪਾਣੀ ਜਾ ਰਿਹਾ ਤੇ ਬਹੁਤ ਕਈ ਜਾਣੇ ਇੱਥੇ ਰਿਸਕ ਲੈ ਕੇ ਫੋਟੋ ਵਗੈਰਾ ਵੀ ਕਰਦੇ ਆ। ਆਹ ਸਾਈਡ ਵੀ ਤੁਸੀਂ ਦੇਖੋਗੇ ਤਾਂ ਪਾਣੀ ਸਪੀਡ ਤੇ ਨਿਕਲ ਰਿਹਾ ਇੱਥੋਂ ਬਹੁਤ। ਤੇ ਉਹ ਜਿਹੜਾ ਸਾਹਮਣੇ ਪੁਲ ਦਿਖ ਰਿਹਾ, ਇੱਕ ਰਸਤਾ ਉੱਧਰ ਦੀ ਆਉਂਦਾ। ਇੱਥੇ ਸੋਹਣਾ ਨਜ਼ਾਰਾ ਬੱਝਿਆ ਹੋਇਆ ਤੇ ਦੋਨੋਂ ਰਸਤੇ ਉੱਪਰ ਜਾ ਕੇ ਮਿਲ ਜਾਣੇ ਆ। ਕਿ ਦੋ ਰਸਤੇ ਹੋ ਜਾਂਦੇ ਆ, ਜਿਹੜਾ ਰਸਤਾ ਪਿੱਛੇ ਨਿਕਲਦਾ, ਇੱਕ ਥੱਲੇ ਦੀ ਆਉਂਦਾ ਆ ਰਸਤਾ ਜਿਹੜਾ ਉਹ ਬ੍ਰਿਜ ਦੇ ਨੀਚੇ ਦੀ ਆਉਂਦਾ ਛੋਟੇ ਪੁਲ ਉੱਤੋਂ ਦੀ, ਤੇ ਇੱਕ ਆਹ ਰਸਤਾ ਆ ਜਾਂਦਾ ਵੱਡੇ ਪੁਲ ਉੱਤੋਂ ਦੀ। ਅੱਗੇ ਇਹ ਦੋਨੇ ਰਸਤੇ ਜਾ ਕੇ ਇਕੱਠੇ ਹੋ ਜਾਂਦੇ ਆ ਤੇ ਇੱਥੋਂ ਆਪਣਾ ਇੱਕ ਰਸਤਾ ਬਣਦਾ। ਰਸਤਾ ਸਾਨੂੰ ਥੱਲੇ ਵਾਲਾ ਵੀ ਸਹੀ ਲੱਗਿਆ, ਜਾਣ ਟਾਈਮ ਅਸੀਂ ਉੱਪਰ ਦੀ ਜਾਵਾਂਗੇ। ਸੋ ਦੋਨੇ ਰਸਤੇ ਦੇਖਾਂਗੇ। ਖੂਬਸੂਰਤ ਨਜ਼ਾਰਾ ਦੇਖ ਰਹੇ ਹੋ ਸਾਹਮਣੇ। 20 ਤੇ ਸਫ਼ਰ ਸਟਾਰਟ ਕਰਕੇ ਤੇ ਹੈਲੀਪੈਡ ਆਪਣੀ ਜਗ੍ਹਾ ਆਪਾਂ ਪਹੁੰਚ ਚੁੱਕੇ ਹਾਂ। ਆ ਬੈਕ ਸਾਈਡ ਤੇ ਹੈਗਾ ਹੈਲੀਪੈਡ ਇੱਧਰਲੀ ਸਾਈਡ, ਤੇ ਇੱਥੇ ਆ ਕੇ ਜਿਹੜੇ ਹੈਲੀਕਾਪਟਰ ਨੇ ਉਹ ਲੈਂਡ ਹੁੰਦੇ ਨੇ। ਜਿਨ੍ਹਾਂ ਨੇ ਚੜ੍ਹਨਾ ਉਤਰਨਾ ਉਹ ਸਾਹਮਣੇ ਖੜ੍ਹੇ ਨੇ ਜਿਹੜੇ, ਸੋ ਉਹ ਇੱਥੋਂ ਅਗਲੇ ਸਫ਼ਰ ਲਈ ਚੱਲਣਗੇ ਤੇ ਹੈਲੀਕਾਪਟਰ ਕੁਛ ਹੀ ਮਿੰਟਾਂ 'ਚ ਇੱਥੇ ਪਹੁੰਚ ਜਾਣਾ ਗਾ। ਤੇ ਇੱਥੇ 4 ਘੰਟਿਆਂ ਦਾ ਸਫ਼ਰ ਲੱਗਿਆ ਸਾਨੂੰ, ਬੜੇ ਆਰਾਮ ਨਾਲ ਆਏ ਹਾਂ ਇੱਥੇ। 4 ਘੰਟਿਆਂ ਵਿੱਚ ਇੱਥੇ ਪਹੁੰਚ ਗਏ ਸੀ। ਇੱਥੇ ਆ ਕੇ ਆਹ ਜਿਹੜੇ ਘੋੜੇ ਸਾਰੇ ਇੱਥੇ ਰੁਕਦੇ ਆ। ਕੇਰਾਂ ਇੱਥੇ ਆ ਕੇ ਵਧੀਆ ਜਗ੍ਹਾ ਹੈਗੀ, ਰੈਸਟ ਕਰ ਸਕਦੇ ਹੋ ਇੱਥੇ, ਸੋਹਣੀ ਜਗ੍ਹਾ ਬਣੀ ਹੋਈ ਆ। ਇਸ ਤਰ੍ਹਾਂ ਇੱਥੇ ਹੈਲੀਕਾਪਟਰ ਥੋੜ੍ਹੇ ਟਾਈਮ ਵਿੱਚ ਹੀ ਪਹੁੰਚ ਜਾਂਦੇ ਆ। ਜਿਨ੍ਹਾਂ ਨੇ ਜਾਣਾ ਉਹ ਵੀ ਇੱਥੇ ਤਿਆਰ ਹੁੰਦੇ ਆ ਅਗਲੇ। ਉਹ ਵੇਖੋ ਸਾਹਮਣੇ ਹੈਲੀਕਾਪਟਰ ਜਿਹੜਾ ਆ ਰਿਹਾ, ਉਹ ਰਿਹਾ। ਤੇ ਇਹ ਹੈਲੀਕਾਪਟਰ ਹੁਣ ਇੱਥੇ ਆ ਕੇ ਲੈਂਡ ਕਰ ਜਾਣਾ। ਇਹ ਰਿਹਾ ਸਫ਼ਰ।
ਇੱਥੇ ਆ ਕੇ ਜਿਉਂ ਹੀ ਇਹ ਰੁਕੂਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਲੈਂਡ ਹੋ ਗਿਆ ਤੇ ਇਹਨਾਂ ਨੇ ਹੁਣ 1 ਮਿੰਟ ਹੀ ਰੁਕਣਾ ਇੱਥੇ। 1 ਮਿੰਟ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਉਸ ਤੋਂ ਸਵਾਰੀਆਂ ਚੇਂਜ ਕਰ ਦੇਣਗੇ, ਉਹ ਉਤਰ ਜਾਣਗੇ ਤੇ ਜਿਨ੍ਹਾਂ ਨੇ ਜਾਣਾ ਉਹ ਸਾਹਮਣੇ ਜਾ ਰਹੇ ਨੇ, ਆ ਜਾ ਰਹੇ ਨੇ, ਇਹ ਇਹਦੇ ਵਿੱਚ ਬੈਠ ਜਾਣਗੇ। ਸੋ ਇਹ ਤਿਆਰ ਰੱਖਦੇ ਨੇ ਬਿਲਕੁਲ, ਤਾਂ ਕਿ ਜਿਹੜਾ ਇੱਥੇ ਇਹ ਜ਼ਿਆਦਾ ਟਾਈਮ ਨਾ ਰੁਕੇ। ਬਸ ਉਹਨਾਂ ਨੇ ਉੱਪਰ ਚੜ੍ਹ ਜਾਣਾ ਤੇ ਫਿਰ ਉਹ ਉੱਥੋਂ ਹੀ। ਇਹ ਸਿਰਫ 1 ਮਿੰਟ ਲਈ ਸਟੇ ਕਰਦਾ ਇੱਥੇ ਤੇ ਅਗਲੀਆਂ ਸਵਾਰੀਆਂ ਬਿਲਕੁਲ ਤਿਆਰ ਹੁੰਦੀਆਂ। ਤੇ ਜਿਉਂ ਹੀ ਇਹ ਵਿੱਚ ਸਵਾਰੀਆਂ ਜੋ ਉੱਪਰ ਬੈਠ ਰਹੀਆਂ ਨੇ ਤੇ ਸਵਾਰੀਆਂ ਬੈਠਣ ਦੇ ਨਾਲ ਹੀ ਉਹ ਫਿਰ ਉਠਾ ਕੇ ਲੈ ਜਾਣਗੇ ਉਹਨਾਂ ਨੂੰ। ਇਸੇ ਤਰ੍ਹਾਂ ਅਗਲਾ ਗਰੁੱਪ ਇਹਨਾਂ ਦਾ ਫੇਰ ਤਿਆਰ ਕਰ
ਉਹਨਾਂ ਨੂੰ ਰੋਕ ਕੇ ਫਿਰ ਲੈ ਜਾਂਦੇ ਆ। ਸਵਾਰੀਆਂ ਇਹਨਾਂ ਨੂੰ ਬਿਠਾ ਲਈਆਂ, ਸੀਟ ਬੈਲਟ ਲਾ ਕੇ। ਦੂਸਰੀਆਂ ਸਵਾਰੀਆਂ ਦਾ ਸਮਾਨ ਵੀ ਇਹ ਆਪੇ ਲੈ ਕੇ ਆਉਂਦੇ ਨੇ ਤੇ ਬਿਲਕੁਲ ਤਿਆਰ ਆ ਸਾਰਾ। ਹੁਣ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਇਹ ਉੱਪਰ ਉੱਠ ਜਾਣਾ, ਕਿਉਂਕਿ ਜ਼ਿਆਦਾ ਟਾਈਮ ਇਹ ਨਹੀਂ ਰੁਕਦੇ। ਉਸ ਤੋਂ ਬਾਅਦ ਇਹ ਅਗਲਾ ਕਰ ਇਹਦਾ ਇਹਨਾਂ ਨੂੰ ਸਮਾਨ ਦੇਣਗੇ ਇਹ ਉੱਤੇ। 1 ਮਿੰਟ ਦੇ ਵਿੱਚ ਵਿੱਚ ਇਹ ਵਾਪਸੀ ਕਰ ਲੈਂਦੇ ਆ। ਉਹ ਚਲਾ ਗਿਆ।
ਉਹ ਜਿਹੜੇ ਬੰਦੇ ਸੀ ਉਹਨਾਂ ਨੂੰ ਛੱਡ ਗਏ। ਸੋ ਇੱਥੇ ਆ ਕੇ ਵਧੀਆ ਟਾਈਮ ਲੰਘਦਾ, ਜਿਨ੍ਹਾਂ ਨੇ ਰੈਸਟ ਕਰਨੀ ਆ ਰੈਸਟ ਵੀ ਕਰਦੇ। ਲਓ ਜੀ, ਸਵੇਰੇ 5:20 ਤੇ ਚੱਲ ਕੇ ਤੇ 10 ਵਜੇ ਅਸੀਂ ਗੁਰਦੁਆਰਾ ਸ੍ਰੀ ਹੇਮਕੁੰਟ ਗੋਬਿੰਦ ਧਾਮ ਪਹੁੰਚ ਚੁੱਕੇ ਹਾਂ ਬੈਕ ਸਾਈਡ ਤੇ। ਸੋ ਸਾਨੂੰ 4.5, 5 ਘੰਟੇ ਲੱਗੇ ਆ ਤੇ ਉਸ ਤੋਂ ਬਾਅਦ ਲਗਾਤਾਰ ਚੱਲੇ ਹੀ ਆ ਅਸੀਂ ਉੱਥੋਂ। ਇੱਥੇ ਆ ਕੇ ਹੁਣ ਕਮਰਾ ਵਗੈਰਾ ਪ੍ਰਬੰਧ ਕਰਦੇ ਆ। ਆਹ ਗੁਰਦੁਆਰੇ ਦੇ ਸਾਹਮਣੇ ਦੀ ਗਲੀ ਆ ਤੇ ਸੰਗਤ ਜਿਹੜੀ ਤੁਸੀਂ ਆਹ ਬੈਗ ਪਾ ਕੇ ਜਾ ਰਹੀ ਆ ਦੇਖ ਰਹੇ ਹੋ ਤੇ ਪਿੱਛੇ ਵੀ ਸਾਡੇ ਆ ਰਹੇ ਨੇ। ਇਹ ਉਹ ਸੰਗਤ ਆ ਜਿਹੜੀ ਅੱਜ ਉੱਪਰ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਆਏ ਆ ਹੇਮਕੁੰਟ ਸਾਹਿਬ, ਤੇ ਇਹ ਹੁਣ ਇੱਥੇ ਸਿਰਫ ਚਾਹ ਪਾਣੀ ਪੀਣ ਲਈ ਰੁਕ ਰਹੇ ਆ। ਬਾਕੀ ਜਿਹੜੇ ਹੈਗੇ ਆ ਵੀ ਕੋਈ ਇੱਥੇ ਰੁਕਦਾ ਨਹੀਂ ਹੈਗਾ। ਤੇ ਜਿਵੇਂ ਜਿਵੇਂ ਅੱਗੇ ਜਾ ਰਹੇ ਆ ਤੇ ਰਸ਼ ਬਹੁਤ ਜ਼ਿਆਦਾ ਵੱਧ ਰਿਹਾ। ਇਹਦੇ ਸਾਹਮਣੇ ਦੁਕਾਨਾਂ ਨੇ, ਕਾਫੀ ਜ਼ਿਆਦਾ ਬਾਜ਼ਾਰ ਲੱਗੇ ਹੋਏ ਆ। ਇਹਨਾਂ ਬਾਜ਼ਾਰਾਂ ਦੇ ਵਿੱਚ ਹਰ ਤਰ੍ਹਾਂ ਦੀ ਖਾਣ ਪੀਣ ਦੀ ਚੀਜ਼ ਦੁੱਗਣੇ ਤਿੱਗਣੇ ਰੇਟਾਂ ਤੇ ਮਿਲਦੀ ਆ। ਤੇ ਆਹ ਗੇਟ ਹੈਗਾ ਮੇਨ ਗੁਰਦੁਆਰਾ ਸਾਹਿਬ ਦਾ ਇੱਥੇ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਪੂਰੀ ਭੀੜ ਹੋ ਚੁੱਕੀ ਆ, ਕਿਉਂਕਿ ਜਿਹੜੀ ਉੱਪਰੋਂ ਸੰਗਤ ਸੀਗੀ ਉਹ ਹੁਣ ਆਈ ਵੀ ਆ ਤੇ ਇੱਧਰੋਂ ਵੀ ਥੱਲਿਓਂ ਵੀ ਆ ਰਹੇ ਨੇ। ਸੋ ਸੰਗਤ ਲਗਾਤਾਰ ਆਉਣਾ ਜਾਣਾ ਬਰਕਰਾਰ ਆ। ਚਾਹ ਦਾ ਲੰਗਰ ਛਕਦੇ ਆ ਹੁਣ। ਤੇ ਆਹ ਸੰਗਤ ਤੁਸੀਂ ਦੇਖ ਸਕਦੇ ਹੋ, ਉਹ ਜਿਹੜੀ ਲਾਈਨ ਲੱਗੀ ਹੋਈ ਆ, ਉਹ ਕਮਰਿਆਂ ਦੇ ਹਾਲਾਂ ਵਾਸਤੇ ਆ, ਹਾਲ ਜਿਨ੍ਹਾਂ ਨੇ ਲੈਣੇ ਨੇ। ਤੇ ਸੰਗਤ ਇੱਥੇ ਇੰਨੀ ਹੀ ਰਹਿੰਦੀ ਆ।
ਬੇਨਤੀ ਕੀਤੀ ਜਾਂਦੀ ਹੈ, ਜਿਹੜੀ ਸੰਗਤ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਆ ਗਈ ਹੈ, ਉਹ ਕਿਰਪਾ ਕਰਕੇ ਗੁਰਦੁਆਰਾ ਗੋਬਿੰਦ ਘਾਟ ਵਿਖੇ ਚਾਨਣ
ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਇੱਥੋਂ ਵੀ ਜਿਹੜੀ ਵੀ ਸੰਗਤ ਉੱਪਰੋਂ ਆਈ ਆ, ਉਹ ਇੱਥੇ ਨਾ ਰੁਕੇ, ਕਿਉਂਕਿ ਇੱਥੇ ਪ੍ਰਬੰਧ ਘੱਟ ਵੀ ਹੈਗਾ ਤੇ ਜਿਹੜੀ ਸੰਗਤ ਉੱਪਰੋਂ ਆਈ ਆ, ਉਹ ਨੀਚੇ ਜਾ ਸਕਦੀ ਆ ਸ਼ਾਮ ਤੱਕ। ਇਹ ਦਰਬਾਰ ਸਾਹਿਬ ਹੈ ਇੱਧਰਲੀ ਸਾਈਡ ਤੇ ਸੰਗਤ ਹੁਣ ਸਾਰੀ ਇੱਥੋਂ ਚਾਲੇ ਪਾ ਰਹੇ ਆ ਅੱਗੇ, ਤੇ ਜਿਵੇਂ ਜਿਵੇਂ ਅੱਗੇ ਜਾਣਗੇ ਤਾਂ ਇੱਥੇ ਰਸ਼ ਫਿਰ ਵੀ ਘੱਟ ਨਹੀਂ ਹੋਣਾ, ਇੱਥੇ ਰਸ਼ ਇੰਨਾ ਹੀ ਰਹਿਣਾ। ਸੋ ਆਹ ਦੇਖ ਸਕਦੇ ਹੋ ਬਾਹਰਲੀ ਸਾਈਡ ਲੰਗਰ ਹਾਲ ਦਾ ਦ੍ਰਿਸ਼, ਤੇ ਇੱਧਰ ਵੀ ਹੁਣ ਪੂਰੀ ਭੀੜ ਹੋ ਚੁੱਕੀ ਆ ਸ਼ਾਮ ਦੇ ਟਾਈਮ ਦੇ ਵਿੱਚ। ਤੇ ਇਸ ਤੋਂ ਪਹਿਲਾਂ ਵੀ ਦਿਨੇ ਵੀ ਆਪਾਂ ਦੇਖਿਆ ਸੀ ਜਦੋਂ, ਤਾਂ ਪੂਰੀ ਸੰਗਤ ਇੱਥੇ ਜੁਟੀ ਹੋਈ ਸੀਗੀ। ਤੇ ਹੁਣ ਉੱਪਰੋਂ ਬਾਰਿਸ਼ ਦਾ ਮੌਸਮ ਆ। ਆਹ ਦੇਖ ਸਕਦੇ ਹੋ ਉੱਪਰਲੀ ਸਾਈਡ, ਇੱਧਰਲੀ ਸਾਈਡ ਚਾਹ ਵਾਲੀ ਬਣੀ। ਹਾਂਜੀ ਬਾਈ, ਕੀ ਹਾਲ ਆ? ਹੋਰ ਠੀਕ ਹੋ?
ਹਾਂ, ਫੇਰ ਲਾਈਕ ਕੀਤਾ ਹੋਇਆ ਤੁਹਾਡਾ ਬਾਈ।
ਓਕੇ ਵੀਰੇ, thank you. ਆ ਵੀਡੀਓ ਬਣਾ ਦੇ, ਫਿਰ ਕਰਦੇ ਆ ਫੋਟੋ। ਸੋ ਇੱਧਰਲੀ ਸਾਈਡ ਹੈਗਾ ਚਾਹ ਵਾਲਾ ਲੰਗਰ ਤੇ ਇੱਥੇ ਚਾਹ ਛਕ ਕੇ ਸੰਗਤ ਤੇ ਅੱਗੇ ਜਾ ਰਹੇ ਨੇ। ਆਹ ਵਾਲੀ ਸਾਈਡ ਸਾਰੇ ਲੰਗਰ ਹਾਲ ਹੈਗਾ ਤੇ ਦੱਸਿਆ ਜਾ ਰਿਹਾ ਵੀ ਰਾਤ ਨੂੰ ਇੱਥੇ ਵੀ ਜਗ੍ਹਾ ਨਹੀਂ ਮਿਲਦੀ, ਇੰਨੀ ਸੰਗਤ ਜ਼ਿਆਦਾ ਹੋ ਜਾਂਦੀ ਆ। ਬਾਕੀ ਸ਼ਾਮ ਤੱਕ ਇੱਥੇ ਆ, ਸ਼ਾਮ ਦਾ ਵੀ ਦੇਖਦੇ ਆ ਵੀ ਕੀ ਮਾਹੌਲ ਆ ਇੱਥੇ। ਸੋ ਸੰਗਤ 'ਚ ਉਤਸ਼ਾਹ ਬਹੁਤ ਜ਼ਿਆਦਾ ਆ ਤੇ ਜਿਵੇਂ ਜਿਵੇਂ ਸੰਗਤ ਆ ਰਹੀ ਆ, ਚਾਹ ਪਾਣੀ ਛਕ ਕੇ ਅੱਗੇ ਜਾ ਰਹੀ। ਇੰਨਾ ਫਰਕ ਆ ਵੀ ਆਪਣੇ ਧੁੱਪ ਲਾ ਲਓ ਤੇ ਇੱਥੇ ਸੰਗਤਾਂ ਧੁੱਪ ਸੇਕ ਰਹੀਆਂ ਨੇ, ਕਿਉਂਕਿ ਜਿਨ੍ਹਾਂ ਨੂੰ ਸਰਦੀ ਠੰਡ ਲੱਗਦੀ ਆ, ਧੁੱਪ ਦੇ ਵਿੱਚ ਸਰੀਰ ਵੀ ਪਿਘਲਦਾ ਤੇ ਵੈਸੇ ਵੀ ਟੈਂਪਰੇਚਰ ਇੱਥੇ ਜ਼ਿਆਦਾ ਡਾਊਨ ਹੋਣ ਕਰਕੇ ਧੁੱਪ ਵਧੀਆ ਲੱਗਦੀ ਆ। ਤੇ ਧੁੱਪ ਸੇਕ ਰਹੀ ਸੰਗਤ, ਦੇਖ ਲਓ ਕਮਾਲ ਆ ਵੀ ਪੰਜਾਬ ਦੇ ਵਿੱਚ ਧੁੱਪ ਤੋਂ ਬਚਦੇ ਆ ਤੇ ਇੱਥੇ ਧੁੱਪ ਇੰਨੀ ਵਧੀਆ ਲੱਗਦੀ ਆ ਵੀ ਇੱਥੇ ਸੌਣਾ ਹੋਵੇ ਤੇ ਬਹੁਤ ਸੋਹਣੀ ਨੀਂਦ ਆਉਂਦੀ ਆ। ਤੇ ਆਹ ਪਿਛਲੇ ਪਾਸੇ ਪਹਾੜ ਤੇ ਇੱਧਰ ਹੈਗੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਤੇ ਸਾਹਮਣੇ ਲੰਗਰ ਹਾਲ। ਲਓ ਜੀ, ਸੋ ਗੋਬਿੰਦ ਧਾਮ ਪਹੁੰਚ ਗਏ ਤੇ ਇੱਥੇ ਆ ਕੇ ਸਾਨੂੰ ਕਮਰਾ ਲੈ ਲਿਆ ਸੀ, ਕਿਉਂਕਿ ਹਾਲ ਦੇ ਵਿੱਚ ਉੱਥੇ ਰਸ਼ ਵੀ ਜ਼ਿਆਦਾ ਹੈਗਾ ਤੇ ਬਾਕੀ ਸੰਗਤ ਕਹਿੰਦੀ ਵੀ ਆਪਾਂ ਆਰਾਮ ਕਰ ਲਾਂਗੇ ਕੁਛ ਟਾਈਮ, ਸਵੇਰੇ ਸੁਨੇਹਾ ਚੱਲਾਂਗੇ। ਸੋ ਅਸੀਂ ਇੱਥੇ 11 ਵਜੇ ਸਾਨੂੰ ਕਮਰਾ ਮਿਲ ਗਿਆ, ਆਹ ਕਮਰਾ, ਤੇ ਇੱਥੇ ਅਸੀਂ ਹੁਣ ਰੈਸਟ ਕਰਨ ਲੱਗੇ ਹਾਂ। ਵਧੀਆ ਕਮਰਾ, ਪੰਜ ਛੇ ਜਾਣੇ ਆਰਾਮ ਨਾਲ ਪੈ ਜਾਵਾਂਗੇ ਇੱਥੇ, ਇੱਕ ਬੰਦਾ ਇੱਥੇ ਸੌਂ ਜਾਊਗਾ। ਤੇ ਇੱਥੋਂ ਅਸੀਂ ਸਵੇਰੇ 4 ਵਾਲੇ ਜਥੇ ਦੇ ਨਾਲ ਜਾਵਾਂਗੇ ਤੇ ਓਨਾ ਟਾਈਮ ਅਸੀਂ ਇੱਥੇ ਨੇੜੇ ਤੇੜੇ ਦੀ ਜਗ੍ਹਾ ਦੇਖਾਂਗੇ। ਸਾਹਮਣੇ ਉਹ ਵੇਖ ਰਹੇ ਹੋ ਪਹਾੜ ਉੱਪਰ, ਤੇ ਬਹੁਤ ਵਧੀਆ ਮੌਸਮ ਹੈ, ਠੰਡ ਹੈ ਤੇ ਠੰਡਾ ਮੌਸਮ ਹੈ। ਬਾਕੀ ਅਸੀਂ ਸ਼ਾਮ ਨੂੰ ਫਿਰ ਇੱਥੇ ਘੁੰਮ ਕੇ ਆਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਸੋ ਸ਼ਾਮ ਦਾ ਟਾਈਮ ਹੋ ਗਿਆ, 3 ਕੁ ਵੱਜ ਗਏ ਤੇ ਰੈਸਟ ਕਰਕੇ ਥਕੇਵਾਂ ਥਕੂਵਾਂ ਲਾਹ ਕੇ ਤੇ ਹੁਣ ਅਸੀਂ ਉੱਠੇ ਆ ਤੇ ਵੇਖਿਆ ਜਦੋਂ ਬੱਦਲ ਜਮਾਂ ਬਾਰਿਸ਼ ਹੀ ਆਉਣ ਵਾਲਾ ਹੋ ਗਿਆ ਸੀ। ਆ ਸਾਹਮਣੇ ਬੱਦਲ ਨੇ ਤੇ ਬਹੁਤ ਘੈਂਟ ਵਿਊ ਆ। ਤੇ ਇੱਧਰਲੀ ਸਾਈਡ ਹੀ ਗੁਰਦੁਆਰਾ ਸਾਹਿਬ ਰਹਿ ਗਿਆ ਹੋਟਲ ਦੇ ਇਹਦੇ। ਤੇ ਜਿਹੜੇ ਹਿਸਾਬ ਨਾਲ ਹਾਂ ਬੱਦਲ ਲੱਗ ਰਹੇ ਆ ਵੀ ਕਦੋਂ ਵੀ ਬਾਰਿਸ਼ ਵੀ ਹੋ ਸਕਦੀ ਆ ਤੇ ਉਹ ਵੀ ਹੋ ਸਕਦਾ। ਸਾਡੇ ਦੂਜੇ ਬੰਦੇ ਤਿਆਰ ਹੋ ਰਹੇ ਆ। ਹੁਣ ਅਸੀਂ ਇੱਕ ਵਾਰ ਬਾਜ਼ਾਰ 'ਚ ਜਾ ਕੇ ਆਉਣੇ ਆ ਤੇ ਬਾਜ਼ਾਰ 'ਚੋਂ ਸਿੱਧਾ ਅਸੀਂ ਗੁਰਦੁਆਰਾ ਸਾਹਿਬ 'ਚ ਚਾਹ ਪਾਣੀ ਛਕ ਕੇ ਤੇ ਫਿਰ ਘੁੰਮਦੇ ਫਿਰਦੇ ਆ 10 ਮਿੰਟ ਇੱਥੇ। ਤੇ ਆਹ ਉੱਪਰਲੇ ਬੱਦਲ ਦੇਖ ਸਕਦੇ ਹੋ ਤੁਸੀਂ ਕਿਵੇਂ ਉਹ ਉੱਪਰ ਦੇਖਿਆ, ਉਹਦੇ ਉੱਤੋਂ ਦੀ ਟੱਪੀ ਜਾਂਦੇ ਆ। ਸੋ ਘੈਂਟ ਵਿਊ ਆ ਪੂਰਾ। ਤੇ ਬਾਕੀ ਹੁਣ ਅੱਗੇ ਚੱਲ ਕੇ ਦੇਖਦੇ ਆ ਵੀ ਕਿੰਨੀ ਕੁ ਰੌਣਕ ਆ ਬਾਹਰ ਤੇ ਉੱਧਰਲੀ ਸੰਗਤ ਹਜੇ ਵੀ ਵਾਪਸ ਆ ਰਹੀ ਆ। ਅਸੀਂ ਕਮਰੇ ਚੋਂ ਨਿਕਲ ਕੇ ਹੁਣ ਉੱਪਰ ਨੂੰ ਆਏ ਆ, ਜਿਹੜੀ ਸਾਈਡ ਆਪਾਂ ਜਾਣਾ। ਆਹ ਪਹਾੜੀ ਦੇ ਪਿਛਲੇ ਪਾਸੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਆ ਤੇ ਉੱਧਰੋਂ ਜਿਹੜੀ ਸੰਗਤ ਆ ਰਹੀ ਹੈ ਉਹ ਹੁਣ ਇੱਥੋਂ ਹਜੇ ਗੋਬਿੰਦ ਘਾਟ ਤੱਕ ਜਾਣਗੇ। ਤੇ ਜਿਨ੍ਹਾਂ ਦਾ ਜਿਵੇਂ ਠੀਕ ਲੱਗਦਾ ਘੋੜਾ ਖੱਚਰਾ ਪਿੱਠੂ ਵਾਲੇ ਬਾਈਆਂ ਨਾਲ ਉਵੇਂ ਹੀ ਸੰਗਤ ਉੱਪਰੋਂ ਆ ਰਹੀ ਹੈ। ਸੋ ਉੱਪਰੋਂ ਆਉਣ ਵਾਲੀ ਸੰਗਤ ਵੀ ਕਾਫੀ ਜ਼ਿਆਦਾ, ਜਿਵੇਂ ਜਿਵੇਂ ਉੱਪਰੋਂ ਆ ਰਹੇ ਆ ਤੇ ਅੱਗੇ ਨਿਕਲ ਰਹੇ ਆ, ਕਿਉਂਕਿ ਇੱਥੇ ਰੁਕਣ ਦਾ ਜ਼ਿਆਦਾ ਸਮਾਂ ਵੀ ਹੈ ਨਹੀਂ ਤੇ ਜਗ੍ਹਾ ਵੀ ਘੱਟ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਪਾਣੀ ਦੇ ਝਰਨੇ, ਤੇ ਇਹਨਾਂ ਝਰਨਿਆਂ ਦੇ ਪਿਛਲੇ ਪਾਸੇ ਆਪਾਂ ਜਾਣਾ ਤੇ ਸਵੇਰੇ ਇਹ ਸਫ਼ਰ ਸਟਾਰਟ ਕਰਾਂਗੇ। ਇੱਕ ਵਾਰ ਜਾਇਜ਼ਾ ਲੈਣ ਆਏ ਸੀ ਤੇ ਆਉਂਦਿਆਂ ਨੂੰ ਆ ਹੁਣ ਉਧਰੋਂ ਰਸਤਾ ਫੁੱਲ ਹੈ, ਕਿਉਂਕਿ ਇਧਰੋਂ ਜਾਣ ਵਾਲਾ ਕੋਈ ਨਹੀਂ ਤੇ ਉਧਰੋਂ ਆਉਣ ਵਾਲੀ ਸਾਰੀ ਸੰਗਤ ਹੈ। ਤੇ ਆ ਸਾਹਮਣੇ ਵੇਖ ਸਕਦੇ ਹੋ ਪਹਾੜ ਜਿਨ੍ਹਾਂ ਦੇ ਉੱਪਰ ਬਰਫ਼ ਦਿਖ ਰਹੀ ਆ ਤੇ ਆ ਬੱਦਲ ਇਸੇ ਤਰ੍ਹਾਂ ਰੁਕੇ ਹੋਏ ਆ। ਹੁਣ ਹਵਾ ਚੱਲੀ ਆ ਤੇ ਹਵਾ ਬਹੁਤ ਠੰਡੀ ਜ਼ਿਆਦੇ ਆ। ਸੰਗਤ ਸਾਰੀ ਉੱਪਰ ਤੋਂ ਆ ਰਹੀ ਹੈ। ਸ਼ਾਮ ਦਾ ਟਾਈਮ ਆ ਬਾਈ ਹੁਣ। ਤੇ ਦੋਸਤੋ ਦੇਖ ਲਓ ਵੀ ਹੁਣ ਵੀ ਬਹੁਤ ਜ਼ਿਆਦਾ ਰਸ਼ ਆ। ਇਹ ਸਾਰੀ ਸੰਗਤ ਹੁਣ ਇੱਥੇ ਰਹੂਗੀ ਕਿਉਂਕਿ ਅੱਗੇ ਜਾਣ ਦਾ ਵੀ ਟਾਈਮ ਨਹੀਂ ਤੇ ਪਿੱਛੇ ਵੀ ਨਹੀਂ ਜਾਣ ਦਾ ਟਾਈਮ। ਸੋ ਇਸ ਟਾਈਮ ਤੇ ਹੁਣ ਇਹ ਸਾਰੀ ਸੰਗਤ ਇੱਥੇ ਵਿਸ਼ਰਾਮ ਕਰੂਗੀ। ਹਾਲ ਤਕਰੀਬਨ ਫੁੱਲ ਹੋ ਜਾਂਦੇ ਆ ਤਾਂ ਸੰਗਤ ਫਿਰ ਜਿੱਥੇ ਵੀ ਜਗ੍ਹਾ ਮਿਲਦੀ ਆ ਲੰਗਰ ਹਾਲ 'ਚ, ਬਾਹਰ ਕਿਤੇ ਸ਼ੈੱਡਾਂ ਥੱਲੇ, ਕਿਉਂਕਿ ਠੰਡ ਕਾਫੀ ਹੈ ਇੱਥੇ, ਤੇ ਇੱਥੇ ਵਿਸ਼ਰਾਮ ਕਰਦੇ ਆ ਫਿਰ। ਤੇ ਵੈਸੇ ਲੰਗਰ ਪਾਣੀ ਪ੍ਰਸ਼ਾਦਾ ਚਾਹ ਦਾ ਲੰਗਰ ਖੁੱਲ੍ਹਾ ਹੁੰਦਾ, 24 ਘੰਟੇ ਚੱਲਦਾ ਇੱਥੇ।
ਸੋ ਸਾਡਾ ਅੱਜ ਦਾ ਸਫ਼ਰ ਇੱਥੇ ਆ ਕੇ ਸਮਾਪਤ ਹੁੰਦਾ ਤੇ ਅਸੀਂ ਇਸ ਕਮਰੇ ਦੇ ਵਿੱਚ ਰਾਤ ਰੁਕੇ ਤੇ ਕੱਲ੍ਹ ਨੂੰ ਸਵੇਰੇ ਇੱਥੋਂ ਗੁਰਦੁਆਰਾ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਉੱਪਰ ਚੜ੍ਹਾਈ ਲਈ ਜਾਵਾਂਗੇ। ਸੋ ਜੁੜੇ ਰਹੋ ਸਾਡੇ ਅਗਲੇ ਸਫ਼ਰ ਦੇ ਨਾਲ। ਸੋ ਸਾਰੀਆਂ ਵੀਡੀਓ ਦੇਖਣ ਦੇ ਲਈ ਧੰਨਵਾਦ। ਸੋ ਮਿਲਦੇ ਹਾਂ ਕੱਲ੍ਹ ਸਵੇਰੇ ਇੱਥੋਂ ਅਗਲੇ ਸਫ਼ਰ ਦੇ ਲਈ। ਧੰਨਵਾਦ।